ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਰ ਐਤਵਾਰ ਦੀ ਤਰ੍ਹਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਦੇਖ ਸਕਦੇ ਹੋ ਕਿ ਸੰਗਤਾਂ ਲਾਈਨਾਂ ਵਿੱਚ ਖੜ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਤੇ ਸੰਗਤਾਂ ਵੱਲੋਂ ਪਾਠ ਕੀਤਾ ਜਾ ਰਿਹਾ ਹੈ, ਨਾਲ ਨਾਲ ਸੇਵਾ ਕੀਤੀ ਜਾ ਰਹੀ ਹੈ ਤੇ ਸੰਗਤਾਂ ਜਿਹੜੀਆਂ ਨੇ ਉਹ ਹਾਜ਼ਰੀ ਭਰ ਰਹੀਆਂ ਨੇ। ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਉਂਦੀਆਂ ਨੇ ਤੇ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਤੱਕ ਜਿਹੜੀਆਂ ਇਹ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਨੇ ਅੰਦਰ ਦਰਸ਼ਨ ਦੀਦਾਰੇ ਕਰਨ ਨੂੰ। ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਉਂਦੇ ਹੋ?
ਇੱਥੋਂ ਹੋਠੀਆਂ ਤੋਂ ਆਏ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹੁੰਮ ਹੁਮਾ ਕੇ ਹਰ ਐਤਵਾਰ ਪਹੁੰਚਦੀਆਂ ਨੇ?
ਸਭ ਪਹੁੰਚਦੀਆਂ ਨੇ।
ਕਿੰਨੀਆਂ ਮੁਰਾਦਾਂ ਲੈ ਕੇ ਆਉਂਦੇ ਹੋ?
ਬਹੁਤ ਮੁਰਾਦਾਂ ਪੂਰੀਆਂ।
ਬਾਬਾ ਜੀ ਪੂਰੀਆਂ ਕਰਦੇ ਨੇ?
ਬਹੁਤ ਕਰਦੇ।
ਸੋ ਸੰਗਤਾਂ ਜਿਹੜੀਆਂ ਨੇ ਇੱਥੇ ਪਾਠ ਕਰ ਰਹੀਆਂ ਨੇ, ਦੂਰੋਂ ਦੂਰੋਂ ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ। ਦੇਖ ਸਕਦੇ ਹੋ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸੰਗਤਾਂ ਹਾਜ਼ਰੀ ਭਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ?
ਅਸੀਂ ਗੁਰੂ ਨਾਨਕਪੁਰਿਓਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਹਰ ਐਤਵਾਰ ਚੁਪਹਿਰਾ ਸਾਹਿਬ?
ਹਾਂਜੀ ਜੀ, ਹਰ ਐਤਵਾਰ।
ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਮਨ ਮੁਰਾਦਾਂ ਲੈ ਕੇ
ਆਪਣੇ ਘਰ ਦੀ ਸੁੱਖ ਸ਼ਾਂਤੀ ਮੰਗਦੇ ਆ, ਆਪਣੇ ਬੱਚਿਆਂ ਦੀ ਮੰਗਦੇ ਆ ਜੀ।
ਸੋ ਸੰਗਤਾਂ ਇੱਥੇ ਘਰ ਦੀ ਸਲਾਮਤੀ ਲਈ, ਸੁੱਖ ਸ਼ਾਂਤੀ ਲਈ ਅਰਦਾਸ ਕਰਦੀਆਂ ਨੇ। ਦੇਖ ਸਕਦੇ ਹੋ, ਲਾਈਨਾਂ ਜਿਹੜੀਆਂ ਨੇ ਬਾਹਰ ਤੱਕ ਲੱਗੀਆਂ ਹੋਈਆਂ ਨੇ ਤੇ ਸੰਗਤਾਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ, ਗੁਰੂ ਸਾਹਿਬ ਅੱਗੇ ਨਤਮਸਤਕ ਹੋ ਰਹੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਸੰਗਤਾਂ ਪਾਠ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ।
ਕਿੱਥੋਂ ਆਉਂਦੇ ਹੋ ਤੁਸੀਂ?
ਅਟਾਰੀ ਤੋਂ।
ਹਰ ਐਤਵਾਰ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਦੇ ਹੋ? ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹਰ ਐਤਵਾਰ ਜਿਹੜਾ ਹੈ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਆਪਣੀਆਂ ਮਨ ਮੁਰਾਦਾਂ ਲੈ ਕੇ।
ਹਾਂਜੀ।
ਤੁਹਾਡੀ ਵੀ ਕੋਈ ਆਸ ਪੂਰੀ ਹੋਈ ਹੈ?
ਹਾਂਜੀ।
ਸੋ ਸੰਗਤਾਂ ਦੇਖ ਸਕਦੇ ਹੋ ਪਾਠ ਕਰ ਰਹੀਆਂ ਨੇ, ਆਪਣੀਆਂ ਮਨ ਮੁਰਾਦਾਂ ਲੈ ਕੇ ਇੱਥੇ ਪਹੁੰਚਦੀਆਂ ਨੇ। ਸੰਗਤਾਂ ਦੇ ਵੱਲੋਂ ਜਿਹੜੀ ਹੈ ਉਹ ਗਰਮੀ ਤੋਂ ਬਚਾਉਣ ਲਈ ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਪੱਖੇ ਝੱਲਣ ਦੀ ਸੇਵਾ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਾਹਰ ਤੱਕ ਦੇਖ ਸਕਦੇ ਹੋ ਕਿ ਜਿਹੜਾ ਸੰਗਤਾਂ ਦਾ ਹੜ੍ਹ ਹੈ ਉਹ ਮੌਜੂਦ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਰ ਐਤਵਾਰ ਸੇਵਾ ਕਰਦੇ ਹੋ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ, ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀ ਭਰਦੀਆਂ ਨੇ?
ਇਹ ਤਾਂ ਮਾਲਕ ਦੀ ਮਿਹਰ ਹੈ ਜੀ। ਹਾਂਜੀ।
ਤੁਸੀਂ ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਨੂੰ ਹੋ ਗਿਆ ਜੇ 15 ਮਹੀਨੇ ਹੋ ਗਏ ਜੇ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਤੇ ਰੋਜ਼ ਆਓ, ਮਾਲਕ ਦੀ ਸੇਵਾ ਕਰੋ, ਬਹੁਤ ਵਧੀਆ।
ਸੋ ਦੇਖ ਸਕਦੇ ਹੋ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਕਿੱਥੋਂ ਆਂਦੇ, ਕਿੱਥੋਂ ਆਂਦੇ ਹੋ?
ਜੀ ਫਤਿਹ ਜੀ। ਵਾਹਿਗੁਰੂ ਜੀ। ਜੀ, ਫਿਰੋਜ਼ਪੁਰ ਦੇ ਕੋਲ ਪਿੰਡ ਸੱਦੂ ਵਾਲਾ ਜੀ।
ਹਰ ਐਤਵਾਰ ਇੰਨੀ ਦੂਰੋਂ ਹਾਜ਼ਰੀ ਭਰਦੇ ਹੋ?
ਨਹੀਂ ਜੀ, ਜਦੋਂ ਦਿਲ ਨੂੰ ਵਾੜ ਜੀ ਪੈਂਦੀ ਉਦੋਂ ਹੀ ਤੁਰ ਪਈਦਾ ਜੀ।
ਤੇ ਇੱਥੇ ਆ ਕੇ ਕਿੰਨਾ ਕੁ ਸਕੂਨ ਮਿਲਦਾ ਹੈ?
ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ, ਸੰਗਤਾਂ ਮਨ ਮੁਰਾਦਾਂ ਲੈ ਕੇ ਇੱਥੇ ਪਹੁੰਚਦੀਆਂ ਨੇ, ਹਾਜ਼ਰੀ ਭਰਦੀਆਂ ਨੇ?
ਮੈਂ ਤਾਂ ਨਹੀਂ ਆ ਕਿ ਆਪਦੀ ਜ਼ਿੰਦਗੀ 'ਚ ਕੁਝ ਪਲ ਕੱਢ ਕੇ ਜ਼ਰੂਰੀ ਆਉਣਾ ਚਾਹੀਦਾ ਹੈ, ਕਿਉਂਕਿ ਆਪਣੀ ਜ਼ਿੰਦਗੀ ਸਫਲ ਹੋ ਜਾਏਗੀ ਜੇ ਆਪਾਂ ਇਸ ਗੁਰੂ ਦੇ ਲੜ ਲੱਗਾਂਗੇ ਤਾਂ। ਹਾਂਜੀ, ਮੈਨੂੰ ਤਾਂ ਬਹੁਤ ਵੀ ਗੁਰੂ।
ਕਿੰਨੀਆਂ ਕੁ ਮੁਰਾਦਾਂ ਪੂਰੀਆਂ ਹੋਈਆਂ ਨੇ ਇਸ ਦਰ?
ਮੇਰੀਆਂ ਤਾਂ ਸਾਰੀਆਂ ਹੀ ਹੋ ਗਈਆਂ ਜੀ।
ਸਾਰੀਆਂ ਹੋਈਆਂ ਨੇ। ਬੜੇ ਖੁਸ਼, ਤੁਹਾਡਾ ਫੇਸ ਹੀ ਦੱਸ ਰਿਹਾ ਕਿ ਤੁਸੀਂ ਇੱਥੇ।
ਮੈਨੂੰ ਵੀ ਗੁਰੂ ਦੇ ਭਰੋਸਾ ਹੈ ਵੀ ਜਿਹੜੀਆਂ ਨਹੀਂ ਹੋਈਆਂ ਜ਼ਰੂਰ ਹੋਣਗੀਆਂ। ਜੋ ਉਹਨਾਂ ਮੈਨੂੰ ਦਿੱਤਾ ਹੈ ਉਹਨਾਂ ਮੈਨੂੰ ਖੁਸ਼ੀ ਹੈ, ਜੋ ਨਹੀਂ ਦਿੱਤਾ ਉਹ ਸਿਦਕ ਕੇ ਦੇਣਗੇ।
ਸੋ ਸੰਗਤਾਂ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰਾ ਸਿਦਕ ਹੈ। ਸੰਗਤਾਂ ਇੱਥੇ ਬੜੀ ਹੀ ਨਿਮਰਤਾ ਨਾਲ, ਸ਼ਰਧਾ ਭਾਵਨਾ ਨਾਲ ਪਹੁੰਚਦੀਆਂ ਨੇ ਆਪਣੀਆਂ ਮਨ ਮੁਰਾਦਾਂ ਲੈ ਕੇ, ਤੇ ਉਹਨਾਂ ਨੂੰ ਗੁਰੂ ਦੇ ਦਰ ਤੇ ਇੱਥੇ ਪੂਰਾ ਵਿਸ਼ਵਾਸ ਹੈ ਕਿ ਜਿਹੜੇ ਬਾਬਾ ਜੀ ਨੇ ਉਹਨਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਕਰਨਗੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ, ਨੌਜਵਾਨ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਕਿੱਥੋਂ ਆਏ ਹੋ ਵੀਰ?
ਮੋਗਾ ਡਿਸਟ੍ਰਿਕਟ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਸਾਰੇ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹਰ ਐਤਵਾਰ ਲੱਖਾਂ ਦੀ ਤਾਦਾਦ ਵਿੱਚ ਹਾਜ਼ਰੀ ਭਰਦੀਆਂ ਨੇ,
ਮਹਾਰਾਜ ਕਿਰਪਾ ਕਰੇ ਜੀ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਦੁੱਖ ਤਕਲੀਫਾਂ ਦੂਰ ਕਰੇ ਬਾਬਾ ਜੀ, ਮਿਹਰਾਂ ਭਰਿਆ ਹੱਥ ਰੱਖੇ ਜੀ, ਪਰਿਵਾਰ ਦੀ ਸੁੱਖ ਸ਼ਾਂਤੀ ਲਈ ਆਈਦਾ।
ਕਿੰਨਾ ਕੁ ਵਿਸ਼ਵਾਸ ਹੈ ਚੁਪਹਿਰਾ ਸਾਹਿਬ ਦੇ ਵਿੱਚ?
ਬਹੁਤ ਜੀ, ਬਹੁਤ ਚੁਪਹਿਰਾ, ਬਹੁਤ ਵਿਸ਼ਵਾਸ ਹੈ ਮਿਲ ਰਿਹਾ, ਬਾਬਾ ਜੀ ਦੀ ਕਿਰਪਾ ਹੋ ਰਹੀ ਹੈ,
ਮਿਹਰਾਂ ਕਰਦੇ ਨੇ ਬਾਬਾ ਜੀ।
ਬਹੁਤ ਮਿਹਰ ਕਰਦੇ ਜੀ।
ਸੋ ਦੇਖ ਸਕਦੇ ਹੋ, ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਸੰਗਤਾਂ ਇੱਥੇ ਜਿਹੜੀਆਂ ਨੇ ਉਹ ਲਗਾਤਾਰ ਪਹੁੰਚ ਰਹੀਆਂ ਨੇ, ਹਾਜ਼ਰੀ ਭਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ ਉੱਥੇ ਹੀ ਬੈਠ ਕੇ ਸੰਗਤਾਂ ਵੱਲੋਂ ਪਾਠ ਕੀਤਾ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ। ਬੀਬੀਆਂ ਨੇ, ਨੌਜਵਾਨ, ਬਜ਼ੁਰਗ, ਹਰ ਕੋਈ ਜਿਹੜਾ ਹਰ ਵਰਗ ਦਾ ਜਿਹੜਾ ਇੱਥੇ ਜਿਹੜੀਆਂ ਸੰਗਤਾਂ ਨੇ ਉਹ ਪਹੁੰਚ ਕੇ ਗੁਰੂ ਘਰ ਦੇ ਵਿੱਚ ਗੁਰੂ ਦੇ ਦਰ ਤੇ ਨਤਮਸਤਕ ਹੋਣ ਆਉਂਦੀਆਂ ਨੇ। ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਜਨਾਲਾ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ ਹਾਂਜੀ, ਹਰ ਐਤਵਾਰ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹੁਮ ਹੁਮਾ ਕੇ ਚੁਪਹਿਰਾ ਸਾਹਿਬ ਵਿੱਚ ਪਹੁੰਚਦੀਆਂ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਤਾਂ ਹੀ ਉਹ ਸਾਰੇ ਨੂੰ ਅੱਗੇ ਜਾ ਕੇ ਦੱਸਦੇ ਆ ਵੀ ਸਹੀ ਉੱਥੇ ਜਾਇਆ ਕਰੋ, ਚੁਪਹਿਰਾ ਸਾਹਿਬ ਕੱਟੋ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਊਗੀ। ਇਸ ਕਰਕੇ ਹਰ ਐਤਵਾਰ ਦੇ ਐਤਵਾਰ ਸੰਗਤ ਵੱਧ ਰਹੀ ਹੈ ਇੱਥੇ ਜੀ।
ਦਿਨੋਂ ਦਿਨ ਜਿਹੜੀ ਸੰਗਤਾਂ ਦੀ ਸ਼ਰਧਾ ਇੱਥੋਂ ਪ੍ਰਤੀ ਉਹ ਵੱਧਦੀ ਜਾ ਰਹੀ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਹੋਰ ਕੀ ਕਹਿਣਾ ਚਾਹੋਗੇ?
ਇਹੋ ਵੀ ਵੱਧ ਤੋਂ ਵੱਧ ਗੁਰੂ ਨਾਲ ਜੁੜੋ, ਆਪਣਾ ਮਹਾਰਾਜ ਦਾ ਪਾਠ ਕਰੋ, ਗੁਰਬਾਣੀ ਨਾਲ ਜੁੜੋ, ਵੱਧ ਤੋਂ ਵੱਧ ਹਾਜ਼ਰੀ ਭਰੋ ਗੁਰੂ ਘਰ, ਇਹੋ ਕਹਿਣਾ ਚਾਹੁੰਦੇ।
ਸੋ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ। ਹਰ ਇੱਕ ਨੂੰ ਇਹੀ ਕਿਹਾ ਜਾਂਦਾ ਹੈ ਕਿ ਗੁਰੂ ਦੇ ਲੜ ਲੱਗੋ, ਗੁਰੂ ਦੇ ਦਰ ਤੇ ਨਤਮਸਤਕ ਹੋ ਕੇ ਜਿਹੜਾ ਹੈ ਉਹ ਆਪਣਾ ਜੀਵਨ ਜਿਹੜਾ ਹੈ ਸਫਲਾ ਕਰੋ। ਹੋਰ ਤੁਸੀਂ ਦੇਖ ਸਕਦੇ ਹੋ ਕਿ ਆਸ-ਪਾਸ ਜਿਹੜੀਆਂ ਨੇ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਹੜ੍ਹ ਹੈ ਉੱਥੇ ਮੌਜੂਦ ਹੈ। ਲਾਈਨਾਂ ਵਿੱਚ ਖੜ ਕੇ ਸੰਗਤਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ, ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਉਂਦੇ ਹੋ ਤੁਸੀਂ?
ਤੁਸੀਂ
ਕਿੱਥੋਂ ਆਉਂਦੇ ਹੋ ਦੱਸ?
ਇਧਰੋਂ ਅੰਮ੍ਰਿਤਸਰੋਂ ਹੀ ਆ, ਮਜੀਠਾ ਰੋਡ ਤੋਂ।
ਠੀਕ ਹੈ। ਸੋ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਆ। ਸੰਗਤਾਂ ਜਿਹੜੀਆਂ ਨੇ ਪਾਠ ਕਰ ਰਹੀਆਂ ਨੇ, ਹਾਜ਼ਰੀ ਭਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਪੱਖੇ ਝੱਲਣ ਦੀ ਸੇਵਾ ਕੀਤੀ ਜਾ ਰਹੀ ਹੈ। ਗਰਮੀ ਤੋਂ ਬਚਾਉਣ ਲਈ ਜਿਹੜੇ ਸੰਗਤਾਂ ਨੂੰ ਪੱਖੇ ਝੱਲਣ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਨੌਜਵਾਨ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਕਿ ਸੱਚੀ ਨੀਤ ਨਾਲ ਆਓ ਗੁਰੂ ਘਰ, ਰੱਬ ਸਭ ਕੁਝ ਦਿੰਦਾ ਵਾ। ਸਾਡੇ ਨਾਲ ਇਹ ਕੁ ਹੋ ਗਿਆ ਵਾ।
ਕਿੰਨੀ ਦੇਰ ਤੋਂ ਆ ਰਹੇ ਹੋ ਚੁਪਹਿਰਾ ਸਾਹਿਬ?
ਮੈਨੂੰ ਮਤਲਬ ਪਹਿਲਾਂ ਤੇ ਮੈਂ ਚਲੋ ਉਹਨਾਂ ਨੇ, ਮੇਰੇ ਸਿਸਟਰ ਆਉਂਦੇ ਸੀ, ਉਹਨਾਂ ਮੈਨੂੰ ਬਦੋ ਬਦੀ ਲਾਇਆ ਕਿ ਚੱਲ ਚੱਲ, ਆਪਾਂ ਸੱਚੀ ਨੀਤ ਨਾਲ ਆਏ ਆ, ਸਾਨੂੰ ਸਾਰਾ ਕੁਝ ਦਿੱਤਾ ਬਾਬਾ ਜੀ।
ਕਿੰਨੀਆਂ ਕੁ ਮੁਰਾਦਾਂ ਪੂਰੀਆਂ ਕੀਤੀਆਂ?
ਮੈਂ ਇੱਕੋ ਹੀ ਮੁਰਾਦ ਮੰਗੀ ਸੀ ਜੇ ਬਾਬਾ ਜੀ ਨੇ ਚਾਰਾਂ ਪੰਜਾਂ ਦਿਨਾਂ 'ਚ ਪੂਰੀ ਕਰਤੀ।
ਤੇ ਹੁਣ ਪੂਰਾ ਵਿਸ਼ਵਾਸ ਬਣ ਗਿਆ ਬਾਬਾ ਜੀ?
ਪੂਰਾ ਵਿਸ਼ਵਾਸ ਆਪਾਂ ਨੂੰ ਪਹਿਲਾਂ ਵੀ ਸੀ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਂਦੇ। ਵਿਸ਼ਵਾਸ ਆਪਾਂ ਨੂੰ ਪਹਿਲਾਂ ਵੀ ਸੀ।
ਤੇ ਹੁਣ ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਈਦਾ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਪਾਂ ਤਾਂ ਇਹੋ ਕਹਿਣਾ ਚਾਹਾਂਗੇ ਕਿ ਮਤਲਬ ਨਸ਼ੇ ਤੋਂ ਦੂਰ ਹੋ, ਗੁਰੂ ਦੇ ਲੜ ਲੱਗੋ। ਤੁਹਾਨੂੰ ਪਤਾ ਟਾਈਮ ਕਿੱਦਾਂ ਦਾ ਆਉਣ ਡਿਆ ਵਾ, ਗਾੜੀ ਗਾੜੀ ਬਹੁਤ ਕੰਮ ਖਰਾਬ ਆ ਤੇ ਇਸ ਕਰਕੇ ਗੁਰੂ ਦੇ ਲੜ ਲੱਗੋ, ਬਸ ਮੈਂ ਤਾਂ ਇੰਨਾ ਕਹਿਣਾ ਚਾਹੂੰਗਾ।
ਸੋ ਦੇਖ ਸਕਦੇ ਹੋ ਕਿ ਨੌਜਵਾਨਾਂ ਦਾ ਵੀ ਇੱਥੇ ਭਾਰੀ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਪਹੁੰਚਦੇ ਨੇ ਤੇ ਇਹੀ ਕਹਿ ਰਹੇ ਨੇ ਕਿ ਜਿਹੜੇ ਨੌਜਵਾਨ ਨੇ, ਜਿਹੜੇ ਵੀ ਨਸ਼ਿਆਂ ਤੋਂ ਲੱਗੇ ਨੇ, ਨਸ਼ਿਆਂ ਤੋਂ ਦੂਰ ਰਹਿਣ ਤੇ ਇੱਥੇ ਗੁਰੂ ਦੇ ਦਰ ਤੇ ਆ ਕੇ ਹਾਜ਼ਰੀ ਭਰਨ, ਸੇਵਾ ਕਰਨ, ਬਾਣੀ ਪੜ੍ਹਨ, ਨਾਮ ਜਪਣ, ਤਾਂ ਜੋ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸਫਲਾ ਹੋ ਸਕੇ। ਦੇਖ ਸਕਦੇ ਹੋ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ, ਚੁਪਹਿਰਾ ਸਾਹਿਬ ਦੇ ਵਿੱਚ ਲਗਾਤਾਰ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਕੀਰਤਨ ਕਰ ਰਹੀਆਂ ਨੇ ਤੇ ਗੁਰੂ ਦੇ ਦਰ ਤੇ ਨਤਮਸਤਕ ਹੋ ਕੇ ਸੰਗਤਾਂ ਜਿਹੜੀਆਂ ਨੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਤੁਸੀਂ ਵੀ ਸੰਗਤੋ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੋ ਤੇ ਦੇਖਦੇ ਰਹੋ Great Punjab TV. ਕੈਮਰਾਮੈਨ ਅਰਸ਼ ਦੇ ਨਾਲ ਸੁਖਜੀਤ।